ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Dr Gourav Fitness ਵਿੱਚ। ਅੱਜ ਦੀ ਐਕਸਰਸਾਈਜ਼ ਹੈ ਜੀ ਫੁੱਟ ਸਟਰੈਂਥਨਿੰਗ ਐਕਸਰਸਾਈਜ਼। ਇਸ ਤਰ੍ਹਾਂ ਟਾਵਲ ਨੂੰ ਤੁਸੀਂ ਨੀਚੇ ਵਿਛਾ ਲੈਣਾ, ਫਿਰ ਉਸ ਤੋਂ ਬਾਅਦ ਅੱਡੀ ਨੂੰ ਬਿਲਕੁਲ ਸਟੇਬਲ ਕਰਨਾ ਇੱਕ ਜਗ੍ਹਾ ਤੇ, ਤੇ ਉਂਗਲਾਂ ਦੀ ਮਦਦ ਦੇ ਨਾਲ ਟਾਵਲ ਨੂੰ ਇਕੱਠਾ ਕਰਨਾ ਹੈ ਇਸ ਤਰੀਕੇ ਨਾਲ। ਸਟਾਰਟਿੰਗ ਦੇ ਵਿੱਚ ਜੋ ਆ ਟਾਵਲ ਤੁਹਾਡੇ ਕੋਲ ਥੋੜ੍ਹਾ ਘੱਟ ਇਕੱਠਾ ਹੋਊਗਾ, ਪਰ ਜਿਵੇਂ ਜਿਵੇਂ ਤੁਸੀਂ ਐਕਸਰਸਾਈਜ਼ ਰੂਟੀਨ ਵਾਈਜ਼ ਕਰਦੇ ਆਓਗੇ ਤਾਂ ਬਹੁਤ ਵਧੀਆ ਇੰਪਰੂਵਮੈਂਟ ਹੋਏਗੀ। ਇਹ ਐਕਸਰਸਾਈਜ਼ ਫੁੱਟ ਸਟਰੈਂਥਨਿੰਗ ਦੇ ਲਈ ਯੂਜ਼ ਕੀਤੀ ਜਾਂਦੀ ਹੈ। ਦੁਬਾਰਾ ਫਿਰ ਇਸ ਤਰ੍ਹਾਂ ਅੱਡੀ ਬਿਲਕੁਲ ਸਟੇਬਲ ਕਰਕੇ ਉਂਗਲਾਂ ਦੇ ਨਾਲ ਟਾਵਲ ਨੂੰ ਇਕੱਠਾ ਕਰਨਾ ਹੈ। ਇਹ ਐਕਸਰਸਾਈਜ਼ Heel pain ਦੇ ਲਈ ਕੀਤੀ ਜਾ ਸਕਦੀ ਹੈ। ਮੋਚ ਆਉਣ ਤੋਂ ਬਾਅਦ, ਉਸ ਤੋਂ ਬਾਅਦ ਵੀ ਆਪਾਂ ਫੁੱਟ ਸਟਰੈਂਥਨਿੰਗ ਐਕਸਰਸਾਈਜ਼ ਦੇ ਲਈ ਕਰ ਸਕਦੇ ਹਾਂ। ਕੋਈ ਵੀ ਲਿਗਾਮੈਂਟ ਇੰਜਰੀ ਹੈ ਉਸ ਵਿੱਚ ਯੂਜ਼ ਕਰ ਸਕਦੇ ਹਾਂ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਿਓ। ਧੰਨਵਾਦ।